ਗੱਜ ਕੇ ਫਤਿਹ ਬੁਲਾਓ, ਸਤਿ ਸ੍ਰੀ ਅਕਾਲ।
ਬੇਟਾ, ਵਾਹਿਗੁਰੂ ਜੀ ਕਾ ਖਾਲਸਾ।
ਇਹ ਆ ਪੰਜਾਬੀਆਂ ਦੀ ਪਹਿਚਾਣ, ਇਹ ਆ ਸਾਡੀ ਆਵਾਜ਼ ਜਿਹੜੀ ਪੂਰੀ ਦੁਨੀਆ 'ਚ ਅੱਜ ਗੂੰਜਦੀ ਪਈ ਹੈ ਤੇ ਜਿਹਦੇ ਲਈ ਤੁਸੀਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਯੂਰਪ, ਜਰਮਨ, ਕਿੱਥੇ ਕਿੱਥੇ ਭੱਜੇ ਜਾ ਰਹੇ ਹੋ। ਪੰਜਾਬੀ ਬਸ ਪੰਜਾਬ 'ਚ ਹੀ ਨਹੀਂ ਟਿਕ ਰਹੇ। ਮੈਂ ਪਹਿਲਾਂ ਡਾਇਰੈਕਟਰ ਸਾਹਿਬ ਤੇ ਪ੍ਰਿੰਸੀਪਲ ਮੈਮ ਦੇ ਸੱਦੇ ਤੇ ਬਤੌਰ ਮੁੱਖ ਮਹਿਮਾਨ ਆਈ ਸੀਗੀ, ਤਾਂ ਮੈਨੂੰ ਕਹਿੰਦੇ ਸੀਗੇ ਕਿ ਮੈਮ, ਤੁਸੀਂ ਫੇਰ ਆਉਣਾ, ਤੁਹਾਡਾ ਆਉਣਾ ਚੰਗਾ ਲੱਗਿਆ। ਕਿੰਨੀ ਖੁਸ਼ੀ ਹੁੰਦੀ ਹੈ ਕਿ ਤੁਸੀਂ ਜਿੱਥੇ ਜਾਓ ਔਰ ਫਿਰ ਦੁਬਾਰਾ ਤੁਹਾਨੂੰ ਸੱਦਾ ਮਿਲੇ। ਔਰ ਅੱਜ ਮੈਂ ਆਪ ਆਈ ਹਾਂ ਤੁਹਾਡੇ ਲਈ, ਤੁਹਾਡੇ ਲਈ ਇੱਕ ਜਾਣਕਾਰੀ ਭਰਪੂਰ ਸਮਾਗਮ ਉਲੀਕਿਆ ਹੈ, ਕਿਉਂਕਿ ਸ਼ਖਸੀਅਤਾਂ ਦੇਖੋ ਬੇਟਾ, ਜਿਨ੍ਹਾਂ ਦੇ ਅਨੁਭਵ ਹੁੰਦੇ ਨੇ ਨਾ, ਉਹ ਤਾਂ ਆਪਣੇ ਅਨੁਭਵ ਬਣਾ ਕੇ ਦੁਨੀਆ ਤੋਂ ਕੂਚ ਕਰ ਜਾਂਦੇ ਨੇ, ਪਰ ਜੇ ਅਨੁਭਵ ਆਉਣ ਵਾਲੀ ਪੀੜ੍ਹੀ ਤੱਕ ਪਹੁੰਚ ਜਾਣ ਤਾਂ ਉਹ ਸ਼ਾਇਦ ਤੁਹਾਡੇ ਜ਼ਿੰਦਗੀ ਨੂੰ ਹੋਰ ਸਵਾਰ ਸਕਦੇ ਨੇ।